ਕੀ ਤੁਸੀਂ ਜਾਣਦੇ ਹੋ ਭਾਈ ਤਾਰੂ ਸਿੰਘ ਕੌਣ ਸਨ? ਕਿਉਂ ਉਹਨਾਂ ਦੇ ਕੇਸ ਖੋਪਰੀ ਸਮੇਤ ਲੁਹਾ ਦਿੱਤੇ ਗਏ ਸਨ? ਕਿਵੇਂ ਉਹਨਾਂ ਦੇ ਉੱਤੇ ਜੋ ਜ਼ੁਲਮ ਹੋਏ, ਇਸੇ ਕਾਰਨ ਸੂਬੇਦਾਰ ਦੀ ਮੌਤ ਵੀ ਹੋਈ। ਕਿਹੜੇ ਸੂਬੇਦਾਰ ਨੇ ਭਾਈ ਤਾਰੂ ਸਿੰਘ ਦੀ ਜੁੱਤੀ ਖਾਧੀ? ਇਹ ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ 'ਚ ਮਿਲੇਗੀ। ਇਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਭਾਈ ਤਾਰੂ ਸਿੰਘ ਜੀ ਪਹਿਲੂੰ ਪਿੰਡ ਵਿੱਚ ਆਪਣੀ ਛੋਟੀ ਭੈਣ ਤੇ ਮਾਤਾ ਦੇ ਨਾਲ ਰਹਿੰਦੇ ਸਨ ਤੇ ਖੇਤੀ ਕਰਕੇ ਆਪਣਾ ਨਿਭਾ ਕਰਦੇ ਸਨ। ਉਹਨਾਂ ਦਾ ਪਿਤਾ ਛੋਟੇ ਹੁੰਦਿਆਂ ਦਾ ਗੁਜ਼ਰ ਗਿਆ ਸੀ। ਭਾਈ ਤਾਰੂ ਸਿੰਘ ਦਾ ਪਿਆਰ ਨਾਲ ਬੋਲਣ ਦਾ ਸੁਭਾਅ, ਹਰ ਆਏ ਦੀ ਸੇਵਾ ਕਰਨਾ ਤੇ ਲੋੜਵੰਦ ਦੀ ਜ਼ਰੂਰਤ ਪੂਰੀ ਕਰਨਾ ਜੀਵਨ ਦੇ ਅੰਗ ਬਣ ਗਏ ਸਨ। ਇੱਕ ਦਿਨ ਉਹਨਾਂ ਪਾਸ ਇੱਕ ਮੁਸਲਮਾਨ ਮਾਛੀ ਰਹੀਮ ਬਖਸ਼ ਰਾਤ ਕੱਟਣ ਲਈ ਰੁਕਿਆ। ਉਸ ਨੇ ਸੌਣ ਤੋਂ ਪਹਿਲਾਂ ਭਾਈ ਤਾਰੂ ਸਿੰਘ ਨਾਲ ਗੱਲ ਕੀਤੀ, "ਮੇਰੀ ਬੇਟੀ ਨੂੰ ਪੱਟੀ ਦਾ ਫੌਜਦਾਰ ਉਠਾ ਕੇ ਲੈ ਗਿਆ ਸੀ। ਮੈਂ ਉਸ ਦੀ ਸ਼ਿਕਾਇਤ ਸੂਬੇਦਾਰ ਪਾਸ ਜਾ ਕੇ ਕੀਤੀ। ਉਸ ਨੇ ਮੈਨੂੰ ਕਚਹਿਰੀ ਵਿੱਚੋਂ ਧੱਕੇ ਮਰਵਾ ਕੇ ਕਢਵਾ ਦਿੱਤਾ। ਇਸ ਰਾਜ ਵਿੱਚ ਗਰੀਬ ਦੀ ਕੋਈ ਫਰਿਆਦ ਨਹੀਂ ਸੁਣਦਾ।" ਭਾਈ ਤਾਰੂ ਸਿੰਘ ਨੇ ਉਸ ਨੂੰ ਕਿਹਾ, "ਤੇਰੀ ਪੁਕਾਰ ਸੂਬੇਦਾਰ ਨੇ ਨਹੀਂ ਸੁਣੀ, ਪਰ ਗੁਰੂ ਨਾਨਕ ਦੇ ਘਰ ਵਿੱਚ ਇਹ ਸੁਣੀ ਗਈ ਹੈ। ਤੇਰੀ ਬੇਟੀ ਕੁਝ ਦਿਨਾਂ ਦੇ ਅੰਦਰ ਤੇਰੇ ਪਾਸ ਪੁੱਜ ਜਾਵੇਗੀ।" ਕੁਝ ਦਿਨਾਂ ਪਿੱਛੋਂ ਸਿੰਘਾਂ ਦਾ ਇੱਕ ਜਥਾ ਉਸ ਪਾਸੇ ਦੀ ਲੰਘਦਾ ਹੋਇਆ ਭਾਈ ਤਾਰੂ ਸਿੰਘ ਨੂੰ ਮਿਲਿਆ। ਭਾਈ ਤਾਰੂ ਸਿੰਘ ਨੇ ਉਸ ਜਥੇ ਨੂੰ ਰਹੀਮ ਬਖਸ਼ ਦੀ ਤਕਲੀਫ਼ ਦੱਸੀ। ਉਸ ਜਥੇ ਨੇ ਪੱਟੀ ਉੱਪਰ ਛਾਪਾ ਮਾਰ ਕੇ ਰਹੀਮ ਬਖਸ਼ ਦੀ ਬੇਟੀ ਉਸ ਪਾਸ ਪਹੁੰਚਾ ਦਿੱਤੀ। ਉਸ ਛਾਪੇ ਵਿੱਚ ਪੱਟੀ ਦਾ ਫੌਜਦਾਰ ਮਾਰਿਆ ਗਿਆ। ਪਹਿਲੂੰ ਪਿੰਡ ਦੇ ਚੌਧਰੀ ਖੁਸ਼ਾਲੇ ਨੇ ਸੂਬੇਦਾਰ ਜ਼ਕਰੀਆ ਖਾਨ ਨੂੰ ਇਸ ਸਾਰੇ ਕਾਰੇ ਦਾ ਭੇਦ ਦੇ ਦਿੱਤਾ। ਉਸ ਨੇ ਭਾਈ ਤਾਰੂ ਸਿੰਘ ਨੂੰ ਗ੍ਰਿਫ਼ਤਾਰ ਕਰਨ ਲਈ ਸਿਪਾਹੀ ਭੇਜ ਦਿੱਤੇ। ਭਾਈ ਤਾਰੂ ਸਿੰਘ ਨੇ ਗ੍ਰਿਫ਼ਤਾਰ ਕਰਨ ਆਏ ਸਿਪਾਹੀਆਂ ਨੂੰ ਕਿਹਾ, "ਤੁਸੀਂ ਆਪਣੇ ਮਾਲਕ ਦੇ ਹੁਕਮ ਦੇ ਬੱਧੇ ਹੋਏ ਮੈਨੂੰ ਗ੍ਰਿਫ਼ਤਾਰ ਕਰਨ ਆਏ ਹੋ ਤੇ ਮੈਂ ਆਪਣੇ ਮਾਲਕ ਦੇ ਹੁਕਮ ਦਾ ਬੱਧਾ ਹੋਇਆ ਆਪ ਨੂੰ ਖਾਣਾ ਖੁਆਏ ਬਿਨਾਂ ਨਹੀਂ ਜਾਣ ਦੇ ਸਕਦਾ।" ਸਿਪਾਹੀ ਉਸ ਦੀ ਬੇਨਤੀ ਮੰਨ ਕੇ ਖਾਣਾ ਖਾਣ ਪਿੱਛੋਂ ਉਹਨਾਂ ਨੂੰ ਨਾਲ ਲੈ ਕੇ ਸੂਬੇਦਾਰ ਦੇ ਪਾਸ ਹਾਜ਼ਰ ਹੋ ਗਏ।
ਸੂਬੇਦਾਰ ਨੇ ਇਸ ਆਸ ਉੱਪਰ ਕਿ ਭਾਈ ਤਾਰੂ ਸਿੰਘ ਦੇ ਮੁਸਲਮਾਨ ਬਣ ਜਾਣ ਨਾਲ ਉਹ ਹੋਰ ਸਿੰਘਾਂ ਨੂੰ ਗ੍ਰਿਫਤਾਰ ਕਰਵਾ ਦੇਵੇਗਾ, ਭਾਈ ਤਾਰੂ ਸਿੰਘ ਨੂੰ ਕਿਹਾ, "ਤੇਰੇ ਸਾਰੇ ਗੁਨਾਹ ਮੁਆਫ਼ ਕਰ ਦਿੱਤੇ ਜਾਣਗੇ, ਜੇ ਤੂੰ ਮੁਸਲਮਾਨ ਬਣ ਜਾਵੇਂ ਤੇ ਇਹ ਲੰਮੇ-ਲੰਮੇ ਕੇਸ ਕਟਵਾ ਕੇ ਮੈਨੂੰ ਦੇ ਦੇਵੇਂ, ਜਿਨ੍ਹਾਂ ਦਾ ਮੈਂ ਵਾਣ ਵੱਟ ਕੇ ਮੰਜਾ ਬਣਵਾ ਲਵਾਂ।" ਭਾਈ ਤਾਰੂ ਸਿੰਘ ਨੇ ਉੱਤਰ ਦਿੱਤਾ, "ਮੇਰੀ ਸਿੱਖੀ ਕੇਸਾਂ ਨਾਲ ਨਿਭੇਗੀ। ਜੇ ਤੂੰ ਮੇਰੇ ਕੇਸਾਂ ਨੂੰ ਹੱਥ ਲਗਾਇਆ ਤਾਂ ਤੂੰ ਮੇਰੀ ਜੁੱਤੀ ਅੱਗੇ ਚੱਲੇਂਗਾ, ਜਿਸ ਨਾਲ ਤੇਰੀ ਮੌਤ ਹੋਵੇਗੀ।" ਇਹ ਸੁਣ ਕੇ ਸੂਬੇਦਾਰ ਨੂੰ ਬਹੁਤ ਗੁੱਸਾ ਆਇਆ। ਉਸਨੇ ਭਾਈ ਤਾਰੂ ਸਿੰਘ ਨੂੰ ਚਰਖੜੀਆਂ 'ਤੇ ਚੜ੍ਹਵਾਇਆ। ਫਿਰ ਇੱਕ ਮੋਚੀ ਪਾਸੋਂ ਉਹਨਾਂ ਦੀ ਕੇਸਾਂ ਸਮੇਤ ਖੋਪਰੀ ਉਤਰਵਾ ਦਿੱਤੀ, ਤਾਂ ਜੋ ਫਿਰ ਸਿਰ ਉੱਪਰ ਕੇਸ ਨਾ ਉੱਗ ਸਕਣ। ਉਸ ਪਿੱਛੋਂ ਉਹਨਾਂ ਨੂੰ ਇੱਕ ਖਾਈ ਵਿੱਚ ਸੁੱਟਵਾ ਦਿੱਤਾ। ਸ਼ਾਮ ਨੂੰ ਸੂਬੇਦਾਰ ਦਾ ਪਿਸ਼ਾਬ ਬੰਦ ਹੋ ਗਿਆ। ਹਕੀਮਾਂ ਦੇ ਯਤਨ ਫੇਲ੍ਹ ਹੋ ਗਏ ਤਾਂ ਸੂਬੇਦਾਰ ਨੇ ਭਾਈ ਸੁਬੇਗ ਸਿੰਘ ਨੂੰ ਭਾਈ ਤਾਰੂ ਸਿੰਘ ਪਾਸ ਭੁੱਲ ਬਖਸ਼ਾਉਣ ਲਈ ਭੇਜਿਆ। ਭਾਈ ਤਾਰੂ ਸਿੰਘ ਨੇ ਉਹਨਾਂ ਨੂੰ ਦਲ ਖਾਲਸਾ ਦੇ ਜਥੇਦਾਰ ਪਾਸ ਭੇਜ ਦਿੱਤਾ। ਸੂਬੇਦਾਰ ਨੇ ਕਿਹਾ, ਭਾਈ ਤਾਰੂ ਸਿੰਘ ਦੀ ਜੁੱਤੀ ਜੇ ਸੂਬੇਦਾਰ ਦੇ ਸਿਰ ਵਿੱਚ ਮਾਰੀ ਜਾਵੇ ਤਾਂ ਉਸ ਨੂੰ ਪਿਸ਼ਾਬ ਆ ਸਕਦਾ ਹੈ, ਪਰ ਸੂਬੇਦਾਰ ਦੀ ਮੌਤ ਭਾਈ ਤਾਰੂ ਸਿੰਘ ਤੋਂ ਪਹਿਲਾਂ ਹੋਵੇਗੀ। ਉਹਨਾਂ ਦੇ ਬਚਨ ਅਟੱਲ ਹੋਣਗੇ। ਭਾਈ ਸੁਬੇਗ ਸਿੰਘ ਦੇ ਦੱਸਣ ਉੱਪਰ ਜਦੋਂ ਸੂਬੇਦਾਰ ਨੇ ਭਾਈ ਤਾਰੂ ਸਿੰਘ ਦੀ ਜੁੱਤੀ ਲੈ ਕੇ ਆਪਣੇ ਸਿਰ ਵਿੱਚ ਮਾਰੀ ਤਾਂ ਉਸ ਨੂੰ ਪਿਸ਼ਾਬ ਆ ਗਿਆ। 22 ਦਿਨ ਸੂਬੇਦਾਰ ਉਸ ਜੁੱਤੀ ਦੇ ਸਹਾਰੇ ਜਿੰਦਾ ਰਹਿਣ ਪਿੱਛੋਂ 1 ਜੁਲਾਈ 1745 ਈਸਵੀ ਨੂੰ ਜਹਾਨ ਤੋਂ ਕੂਚ ਕਰ ਗਿਆ। ਭਾਈ ਤਾਰੂ ਸਿੰਘ ਨੂੰ ਜਦੋਂ ਸੂਬੇਦਾਰ ਦੀ ਮੌਤ ਦੀ ਖ਼ਬਰ ਮਿਲੀ, ਉਹਨਾਂ ਵੀ ਸਰੀਰ ਤਿਆਗ ਦਿੱਤਾ। ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ।